ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਢਿੱਲੋਂ ਵਲੌਗਸ ਤੇ। ਤੇ ਹਾਜ਼ਰ ਹਾਂ ਜੀ ਇੱਕ ਨਵਾਂ ਵਲੌਗ ਲੈ ਕੇ। ਸੋ ਮੰਮੀ ਇੱਧਰ ਲਾ ਰਹੇ ਨੇ ਚੁੱਲ੍ਹੇ ਨੂੰ ਮਿੱਟੀ। ਚੁੱਲ੍ਹਾ ਆਪਣਾ ਸਾਰਾ ਟੁੱਟ ਗਿਆ ਸੀ। ਜਦੋਂ ਆਪਾਂ ਲਗਾਤਾਰ ਅੱਗ ਮਚਾਉਂਦੇ ਰਹਿੰਦੇ ਹਾਂ ਚੁੱਲ੍ਹੇ 'ਚ, ਹੈ ਨਾ, ਲੱਕੜਾਂ ਲਾਉਂਦੇ ਹਾਂ, ਤਾਂ ਚੁੱਲ੍ਹਾ ਮਿੱਟੀ ਜਿਹੜੀ ਉਹ ਭਰ ਜਾਂਦੀ ਅਤੇ ਚੁੱਲ੍ਹਾ ਟੁੱਟ ਜਾਂਦਾ। ਸੋ ਮੰਮੀ ਅੱਜ ਆਂਦੇ ਮੈਂ ਮਿੱਟੀ ਲਾ ਦਿੰਦੀ ਹਾਂ ਚੁੱਲ੍ਹੇ ਨੂੰ, ਅਤੇ ਮੰਮੀ ਮਿੱਟੀ ਲਾ ਰਹੇ ਨੇ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਆਪਣੀ ਕੋਈ ਵੀ ਇਸ ਤਰ੍ਹਾਂ ਦੀ ਪਿੰਡਾਂ ਦੀ ਲਾਈਫ ਦੀ, ਜੀਵਨ ਦੇਸੀ ਰਹਿਣ ਸਹਿਣ ਦੀ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਜੋ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਲਾਈਕ ਕਰ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਮੰਮੀ ਨੇ ਮਿੱਟੀ ਭਿਉਂ ਲਈ ਆ ਅਤੇ ਹੁਣ ਹਰਿੰਦਰ ਨੂੰ ਵੀ ਮੌਜ ਲੱਗ ਜਾਣੀ ਆ, ਉਹ ਤਾਂ ਬਹੁਤ ਖੇਡੂਗਾ ਅੱਜ। ਆ ਦੇਖੋ, ਦੋ ਕੁ ਦਿਨ ਮਿੱਟੀ ਤੋਂ ਰਾਹਤ ਸੀ, ਹੁਣ ਫੇਰ ਹਰਿੰਦਰ ਮਿੱਟੀ 'ਚ ਖੇਡਦਾ। ਹਰਿੰਦਰ ਕੀ ਬਣਾਈ ਜਾਂਦਾ ਏ?
ਘਰ।
ਘਰ। ਲਓ ਜੀ, ਹਰਿੰਦਰ ਨੇ ਤਾਂ ਘਰ ਬਣਾ ਲਿਆ। ਕੀ ਕੀ ਬਣਾਇਆ ਇੱਥੇ ਦੱਸੋ?
ਆ ਆ ਖਰਲੀ।
ਅੱਛਾ, ਇਹ ਖੁਰਲੀ। ਅੱਛਾ, ਵਿੱਚ ਪੱਠੇ ਵੀ ਪਾਏ ਆ, ਵੇਖੋ ਜੀ।
ਮੱਝਾਂ ਹੈਗੇ।
ਮੱਝਾਂ ਹਜੇ ਹੈ ਨਹੀਂ, ਅਸੀਂ ਮੱਝਾਂ ਲੈ ਕੇ ਆਉਣੀਆਂ।
ਇੱਥੇ ਮੈਂ ਸ਼ੈੱਡ ਬਣਾਉਂਗਾ।
ਅੱਛਾ, ਇੱਥੇ ਸ਼ੈੱਡ ਬਣਾਵਾਂਗੇ।
ਇੱਧਰ ਚੁੱਲ੍ਹਾ ਤੇ ਉਹ ਹਾਰੀ।
ਉਹ ਚੌਂਤਰਾ ਬਣਾਇਆ, ਦੇਖੋ ਮੁੰਡੇ ਨੇ ਚੁੱਲ੍ਹਾ ਹੀ ਬੜਾ ਸੋਹਣਾ ਬਣਾਇਆ। ਆਹ ਹਾਰਾ ਬਣਾਇਆ ਇਹਨੇ, ਦੇਖੋ। ਲਓ ਜੀ, ਮੁੰਡੇ ਨੇ ਤਾਂ ਕਮਾਲ ਕੀਤੀ ਪਈ ਆ।
ਇੱਧਰ ਕਮਰੇ।
ਅੱਛਾ, ਇੱਧਰ ਕਮਰੇ, ਤੇ ਕਮਰਿਆਂ ਦੀਆਂ ਛੱਤਾਂ ਤਾਂ ਪਾਈਆਂ ਨਹੀਂ ਹਜੇ।
ਲੈਂਟਰ। ਲੈਂਟਰ ਅੱਜ ਕੱਲ੍ਹ ਨੂੰ ਪਾਵਾਂਗੇ।
ਅੱਛਾ, ਲੈਂਟਰ ਹਜੇ ਕੱਲ੍ਹ ਨੂੰ ਪੈਣਾ ਜੀ। ਸਾਰੇ ਜ਼ਰੂਰ ਆਇਓ ਸਾਡੇ ਲੈਂਟਰ ਤੇ।
ਕੀ?
ਹਾਂ, ਇਨਵਾਈਟ ਕਰਦੇ।
ਭੁਜੀਆ ਉਹਦਾ ਲਈ ਖਿਲਾਉਣਾ ਮੈਂ ਤਾਂ ਕਸ ਕੱਲਾ।
ਭੁਜੀ ਆਪਦਾ ਨਾ ਖਿਲਾਉਣਾ ਮੁੰਡੇ ਨੇ, ਖਿਲਾਉਣਾ ਨਹੀਂ ਹੁੰਦਾ, ਖਵਾਉਣਾ ਹੁੰਦਾ। ਆ ਦੇਖੋ ਜੀ, ਕਮਰੇ ਬਣ ਰਹੇ। ਸੋ ਹਰਿੰਦਰ ਨੇ ਹੁਣ ਆਪਦਾ ਅਲੱਗ ਘਰ ਬਣਾ ਲਿਆ ਹਨਾ। ਹੁਣ ਤੂੰ ਇਸ ਘਰ 'ਚ ਰਿਹਾ ਕਰਨਾ ਸਾਡੇ ਤੋਂ ਅਲੱਗ।
ਹਮ।
ਆ ਦੇਖ ਲਓ, ਹਰਿੰਦਰ ਟਾਈਮ ਨਹੀਂ ਆਪਦਾ ਘਰ ਬਣਾਉਣ ਲੱਗ ਗਿਆ। ਅੱਛਾ, ਘਰ ਦਾ ਮੇਨ ਗੇਟ ਰੱਖਿਆ ਹੈ, ਠੀਕ ਆ।
ਹੂੰ ਨਾ ਮੇਰੇ ਵੀ ਆ ਘਰ ਦੇ ਪਿੱਛੇ।
ਅੱਛਾ, ਉਹ ਘਰ ਦੇ ਪਿੱਛੇ ਇੱਕ ਬੇਰੀ ਵੀ ਆ।
ਇੱਥੇ ਹੁਣ ਮੈਂ ਗੇਟ ਲਾਉਂਗਾ ਤੇ ਸਰੀਆ ਲਾਈ ਆਉਣਾ।
ਅੱਛਾ, ਇੱਥੇ ਗੇਟ ਲਾਉਣਾ ਹੈ ਬੁਰਜੀਆਂ ਕੱਢ ਕੇ। ਚੌਂਤਰਾ ਤੇ ਚੁੱਲ੍ਹਾ ਜਿਹੜਾ ਤੂੰ ਚੌਂਤਰਾ ਬਣਾਇਆ ਨਾ, ਇਹ ਬਹੁਤ ਸੋਹਣਾ। ਵੇਖੋ ਜੀ ਹਰਿੰਦਰ ਦੀ ਕਲਾਕਾਰੀ, ਦੇਖੋ ਇੱਧਰ। ਆ ਵੀ ਬਹੁਤ ਸੋਹਣੀ ਆ, ਮੱਝਾਂ ਦੀ ਖੁਰਲੀ ਬਣਾਈ, ਵਿੱਚ ਪੱਠੇ ਵੀ ਪਾਏ ਹੋਏ ਆ ਹਰਿੰਦਰ ਨੇ।
ਮੱਝਾਂ ਦੇ ਪੱਠੇ ਚੱਕ ਲਿਆਂਦੇ।
ਦੇਖੋ ਹਰਿੰਦਰ ਮਿੱਟੀ 'ਚ ਬਹੁਤ ਜ਼ਿਆਦੇ ਖੇਡਦਾ। ਮਿੱਟੀ 'ਚ ਖੇਡਣ ਦਾ ਤਾਂ ਇਹਨੂੰ ਇੰਨਾ ਸ਼ੌਂਕ ਆ ਨਾ, ਇੱਥੋਂ ਕੋਲੋਂ ਹੀ ਪੱਟ ਪੱਟ ਕੇ ਮਿੱਟੀ ਦੇਖੋ ਟੋਏ ਬਣਾਏ ਇਹਦੇ।
ਇਹ ਟੋਏ ਭਰਨੀ ਦਵਾਂਗੇ।
ਇੱਧਰ ਦੇਖੋ, ਐਡੇ ਐਡੇ ਟੋਏ ਪੱਟ ਲੈਂਦਾ ਤੇ ਇੱਥੇ ਮਿੱਟੀ ਦੇ ਘਰ ਬਣਾਈ ਜਾਂਦਾ। ਚੁੱਲ੍ਹਾ ਬਹੁਤ ਸੋਹਣਾ ਬਣਾਇਆ ਹਰਿੰਦਰ ਤੂੰ।
ਸੱਚੀ ਕਿ ਗੰਦਾ?
ਨਹੀਂ ਨਹੀਂ, ਸੱਚੀ ਪੁੱਤ ਬਹੁਤ ਸੋਹਣਾ ਬਣਿਆ। ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਰਿੰਦਰ ਦਾ ਜਿਹੜਾ ਚੁੱਲ੍ਹਾ ਉਹ ਕਿੰਨਾ ਕੁ ਵਧੀਆ ਬਣਿਆ। ਸਾਰੇ ਕਮੈਂਟ ਕਰਕੇ ਦੱਸਣਗੇ, ਠੀਕ ਆ? ਹਾਂਜੀ, ਆਹ ਦੇਖੋ, ਕੱਲ ਮੰਮੀ ਨੇ ਚੁੱਲ੍ਹੇ ਨੂੰ ਮਿੱਟੀ ਲਾਈ ਸੀਗੀ ਤੇ ਅੱਜ ਆਪਣਾ ਚੁੱਲ੍ਹਾ ਜਿਹੜਾ ਉਹ ਚੰਗੀ ਤਰ੍ਹਾਂ ਸੁੱਕ ਗਿਆ ਤੇ ਦੀਦੀ ਹੁਣ ਇਹਨੂੰ ਪੋਚਾ ਦੇਣ ਲੱਗੇ ਆ ਚੁੱਲ੍ਹੇ ਨੂੰ।
ਰੰਗ ਵਾਲਾ ਪੋਚਾ ਇਹ।
ਰੰਗ ਵਾਲਾ ਪੋਚਾ ਦੇ ਰਹੇ ਆ ਚੁੱਲ੍ਹੇ ਨੂੰ। ਕੱਲ ਸਵੇਰ ਮੰਮੀ ਨੇ ਮਿੱਟੀ ਲਾਤੀ ਸੀਗੀ, ਸੋ ਫਿਰ ਆਪਾਂ ਕੱਲ ਵੀ ਨਹੀਂ ਅੱਗ ਮਚਾਈ ਤੇ ਅੱਜ ਸਵੇਰ ਵੀ ਨਹੀਂ ਆਪਾਂ ਇਹਦੇ 'ਚ ਅੱਗ ਬਾਲੀ ਸੀਗੀ। ਚੰਗੀ ਤਰ੍ਹਾਂ ਸੁੱਕ ਗਿਆ ਆਪਣਾ ਚੁੱਲ੍ਹਾ ਜਿਹੜਾ, ਦੇਖੋ ਵਿੱਚੋਂ ਵੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਦੀਦੀ ਉਹਨੂੰ ਪੋਚਾ ਦੇ ਰਹੇ ਆ ਚੁੱਲ੍ਹੇ ਨੂੰ। ਤੇ ਇੱਧਰ ਆਪਾਂ ਹਰਿੰਦਰ ਨੇ ਵੀ ਕੱਲ ਘਰ ਬਣਾਉਣਾ ਸ਼ੁਰੂ ਕੀਤਾ ਸੀਗਾ। ਦੇਖੋ ਹਰਿੰਦਰ ਦਾ ਘਰ ਸੁੱਕ ਗਿਆ, ਚੁੱਲ੍ਹੇ ਹਾਰੇ ਵੀ ਆਪਾਂ ਪਹਿਲਾਂ ਵੀ ਤੁਹਾਨੂੰ ਵਿਖਾਏ ਆ, ਦੇਖੋ ਸੁੱਕ ਗਏ ਇਹ। ਲੈਂਟਰ ਨਹੀਂ ਪਾਇਆ ਪਰ ਅਸੀਂ ਹਜੇ। ਹੁਣ ਇਹਨੇ ਵਿੱਚ ਲਿਆ ਕੇ ਆਪਦਾ ਟਰੱਕ ਤੇ ਆਹ ਦੇਖੋ ਆ ਵੀ ਖਿਲਾਰ ਲਿਆ। ਤੇ ਇੱਧਰ ਦੀਦੀ ਚੁੱਲ੍ਹੇ ਨੂੰ ਪੋਚਾ ਦੇ ਰਹੇ ਆ। ਪੋਚਾ ਦੇ ਕੇ ਤਾਂ ਬਾਅਦ ਚ ਆਪਾਂ ਅੱਗ ਮਚਾ ਸਕਦੇ ਆ।
ਉਹ ਤਾਂ ਸੁੱਕ ਜਾਣਾ ਮਿੰਟ 'ਚ ਹੀ ਇਹ ਤਾਂ।
ਚੱਲ ਫਿਰ ਅੱਜ ਤੋਂ ਸ਼ਾਮ ਨੂੰ ਅੱਗ ਮੱਚ ਪੂਗੀ ਇਹ 'ਚ, ਹਨਾ।
ਹਾਂ,
ਦੇਖੋ ਵੈਸੇ ਤਾਂ ਹੁਣ ਬਹੁਤ ਘਰਾਂ 'ਚ ਕੱਚੇ ਚੁੱਲ੍ਹੇ ਹੈ ਨਹੀਂਗੇ, ਪੱਕੇ ਚੁੱਲ੍ਹੇ ਆ।
ਇਹ ਵੀ ਥੱਲੇ ਤੇ ਇੱਟਾਂ ਹੀ ਆ, ਪਰ ਮਿੱਟੀ ਲਾ ਲਈਦੀ ਇਹਨੂੰ ਵੀ।
ਨਹੀਂ, ਜ਼ਿਆਦਾਤਰ ਘਰਾਂ 'ਚ ਉਹ ਚੱਕਵੇਂ ਚੁੱਲ੍ਹੇ ਆ ਹੁਣ,
ਹੂੰ।
ਜਿਹੜੇ ਲੋਹੇ ਵਾਲੇ ਹੁੰਦੇ ਆ। ਆਪਣੇ ਹਜੇ ਇਹੀ ਕੱਚਾ ਹੀ ਚੁੱਲ੍ਹਾ। ਸੋ ਇਹਨੂੰ ਇਹ ਨਾ ਜਦੋਂ ਆਪਾਂ ਵੀ ਲਗਾਤਾਰ ਅੱਗ 'ਚ ਬਾਲਦੇ ਰਹਿੰਦੇ ਹਾਂ ਤੇ ਵੀ ਮਿੱਟੀ ਹਨਾ ਬਹੁਤ ਜਲਦੀ ਟੁੱਟ ਜਾਂਦਾ।
ਬਹੁਤ ਜਲਦੀ ਟੁੱਟ ਜਾਂਦਾ। ਇੱਕ ਸਾਡੀ ਜਿਹੜੀ ਮਿੱਟੀ ਉਹ ਨਾ ਚੀਕਣੀ ਨੀ ਗੀ। ਜਿਵੇਂ ਚੀਕਣੀ ਮਿੱਟੀ ਹੋਵੇ ਨਾ, ਫਿਰ ਕਾਫੀ ਟਾਈਮ ਚੁੱਲ੍ਹਾ ਟੁੱਟਦਾ ਨੀ ਗਾ।
ਹਾਂ, ਮਿੱਟੀ ਵੀ ਚੀਕਣੀ ਨਹੀਂ ਗੀ ਸਾਡੀ ਇੰਨੀ, ਤਾਂ ਵੀ ਇਹ ਆਪਾਂ ਇਸੇ ਤਰ੍ਹਾਂ ਹੁਣ ਇਹਨੂੰ ਦਿੰਨੇ ਪੋਚਾ। ਪਹਿਲਾਂ ਤਾਂ ਬੁੜੀਆਂ ਵੇਲਾ ਪੋਚਾ ਦੇ ਕੇ ਹਨਾ ਕਰਦੀਆਂ ਸੀ ਸਾਰਾ ਕੰਮ ਚੁੱਲ੍ਹੇ ਤੇ। ਆਪਣਾ ਪੁਰਾ ਪੁਰਾਣਾ ਪੰਜਾਬ ਆ ਨਾ,
ਪੇਂਡੂ ਸੱਭਿਆਚਾਰ ਆ ਇਹ।
ਪੇਂਡੂ ਸੱਭਿਆਚਾਰ। ਨਹੀਂ ਵੈਸੇ ਵਧੀਆ ਵੀ ਆ ਚੁੱਲ੍ਹੇ ਤੇ ਇੱਕ ਨਾ ਜਦੋਂ ਆਪਾਂ ਕੰਮ ਕਰਦੇ ਕੰਮ ਛੇਤੀ ਹੋ ਜਾਂਦਾ ਇੱਕ ਤਾਂ, ਤੇ ਇੱਕ ਗਰਮੀ ਨਹੀਂ ਲੱਗਦੀ ਗੀ।
ਇੱਕ ਗਰਮੀ 'ਚ ਗਰਮੀ ਨਹੀਂ ਲੱਗਦੀ ਤੇ ਸਿਆਲ 'ਚ ਸਰਦੀ ਨਹੀਂ ਲੱਗਦੀ ਜੇ ਚੁੱਲ੍ਹੇ 'ਚ ਅੱਗ ਬਾਲਦੇ ਆ ਤਾਂ।
ਹਾਂ ਹਾਂ, ਠੰਡ ਨਹੀਂ ਲੱਗਦੀ ਸਿਆਲ 'ਚ ਵੀ ਜੇ ਚੁੱਲ੍ਹੇ 'ਚ ਆਪਾਂ ਅੱਗ ਬਾਲ ਲਈਏ ਤਾਂ ਸੇਕਿਆ ਜਾਂਦਾ, ਇਹ ਕੰਮ ਜਲਦੀ ਹੋ ਜਾਂਦਾ।
ਨਾਲੇ ਸੇਕਿਆ ਜਾਂਦਾ, ਨਾਲੇ ਕੰਮ ਹੋ ਜਾਂਦਾ ਚੁੱਲ੍ਹੇ 'ਤੇ।
ਸੋ ਇਸੇ ਤਰ੍ਹਾਂ ਹੁਣ ਦੀਦੀ ਨੇ ਸਾਰੇ ਚੁੱਲ੍ਹੇ ਨੂੰ ਦੇ ਦੇਣਾ ਪੋਚਾ, ਫਿਰ ਇਹ ਸੁੱਕ ਜੂਗਾ ਤੇ ਫਿਰ ਆਪਾਂ ਇਹਦੇ 'ਚ ਅੱਗ ਬਾਲਾਂਗੇ।
ਲਓ ਜੀ, ਇਹ ਜਦੋਂ ਸਾਰਾ ਹੋ ਗਿਆ ਕੰਪਲੀਟ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਆ ਦੇਖੋ, ਦੀਦੀ ਨੇ ਸਾਰੇ ਚੁੱਲ੍ਹੇ ਨੂੰ ਦੇਤਾ ਪੋਚਾ ਤੇ ਆਪਣਾ ਚੁੱਲ੍ਹਾ ਕਿੰਨਾ ਸੋਹਣਾ ਲੱਗਣ ਲੱਗ ਗਿਆ, ਕਿੰਨਾ ਸੋਹਣਾ ਰੰਗ ਹੋ ਗਿਆ ਇਹਦਾ ਦੇਖੋ। ਸੋ ਅੱਜ ਇਹ ਸੁੱਕ ਜੂਗਾ ਹੁਣ ਤੇ ਫਿਰ ਆਪਾਂ ਇਹਦੇ ਚ ਅੱਗ ਮਚਾ ਲਾਂਗੇ। ਇੱਧਰ ਆਪਾਂ ਕਰਨੀ ਸੀਗੀ ਸਪਰੇਅ, ਸੋ ਆਪਾਂ ਇਹ ਸਪਰੇਅ ਕਰਨ ਲੱਗੇ ਆ। ਪਹਿਲਾਂ ਹਰਿੰਦਰ ਦੇ ਡੈਡੀ ਆਪੇ ਸਪਰੇਅ ਕਰਦੇ ਹੁੰਦੇ ਆ ਤੇ ਹੁਣ ਕਾਫੀ ਦਿਨ ਹੋ ਗਏ ਇਹਨਾਂ ਦੀ ਢੂਈ ਜਿਹੜੀ ਬਹੁਤ ਜ਼ਿਆਦਾ ਦੁਖਦੀ ਸੀ, ਸੋ ਇਸੇ ਲਈ ਆਪਾਂ ਭਈਏ ਨੂੰ ਸੱਦ ਲਿਆ। ਝੋਨੇ ਨੂੰ ਵੀ ਇੰਨੀਆਂ ਬਿਮਾਰੀਆਂ ਪੈਂਦੀਆਂ, ਐਤਕੀ ਤਾਂ ਕਿੰਨੀਆਂ ਹੀ ਸਪਰੇਆਂ ਹੋ ਗਈਆਂ ਝੋਨਿਆਂ 'ਤੇ ਵੀ, ਕਦੇ ਹਲਦੀ ਰੋਗ, ਕਦੇ ਕੁਛ, ਕਦੇ ਕੁਛ। ਐਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।